ਕਹਿੰਦੇ ਪਿਛਲੀ ਸਰਕਾਰ ਤਾਂ ਸਿਵਿਆਂ ਤੱਕ ਵੀ ਸੇਵਾਵਾਂ ਮੁਹੱਈਆ ਕਰਵਾ ਦਿੰਦੀ ਸੀਗੀ, ਤੇ ਸਿਵਿਆਂ ਤੱਕ ਜਿਹੜੇ ਮਰੇ ਮੁਰੇ ਸੀਗੇ ਬੰਦੇ, ਉਹਨਾਂ ਨੂੰ ਜਿਹੜੀਆਂ ਸੇਵਾਵਾਂ ਹੁੰਦੀਆਂ ਸੋਸ਼ਲ ਸਿਕਿਉਰਿਟੀ 'ਤੇ ਮਿਲਦੀਆਂ, ਉਹ ਮਰਿਆਂ ਪਿਆਂ ਨੂੰ ਸਵਰਗਾਂ ਤੱਕ ਪਹੁੰਚਾ ਦਿੰਦੇ ਸੀਗੇ ਪੈਸੇ ਪੂਸੇ ਜੀ। ਇਹ
ਪੂਰੇ ਕੈਲੀਫੋਰਨੀਆ ਵਿੱਚ ਘਰ ਬੈਠੇ ਹੀ ਟਰੱਕ ਸਮੋਗ ਚੈੱਕ ਕਰਵਾਉਣ ਲਈ ਹੁਣੇ ਕੰਟੈਕਟ ਕਰੋ clean truck check L L C ਵਾਲਿਆਂ ਨਾਲ, ਪੰਜ ਇੱਕ ਜ਼ੀਰੋ ਸੱਤ ਅੱਠ ਅੱਠ ਸੱਤ ਦੋ ਸੱਤ ਜ਼ੀਰੋ। ਹੁਣ ਆਪਾਂ ਖਬਰ ਤੇ ਸਾਂਝ ਪਾ ਲੈਂਦੇ ਹਾਂ। ਹਾਂਜੀ ਬਰਾੜ ਸਾਹਿਬ, ਇਹ ਦਾਅਵਾ ਕੀਤਾ ਗਿਆ ਹੈ ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ ਦੇ ਵੱਲੋਂ, ਈਲੋਨ ਮਸਕ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਹੈ ਕਿ ਹੁਣ ਤੱਕ ਬਹੁਤ ਸਾਰੇ ਮ੍ਰਿਤਕ ਲੋਕਾਂ ਨੂੰ ਇਹ ਬੈਨੀਫਿਟ ਮਿਲਦੇ ਰਹੇ ਹੈ। ਵੱਡੀ ਗਿਣਤੀ ਦੇ ਵਿੱਚ ਬਰਾੜ ਸਾਹਿਬ ਇਹਨਾਂ ਦੇ ਨਾਮ ਆ ਜਿਹੜੇ ਸੋਸ਼ਲ ਸਿਕਿਉਰਿਟੀ ਰਿਕਾਰਡਸ ਦੇ ਵਿੱਚੋਂ ਡਿਲੀਟ ਕੀਤੇ ਗਏ ਹੈ ਤੇ ਇਹਨਾਂ ਨੇ ਇਹ ਸਟੇਟਮੈਂਟ ਪਬਲਿਕ ਕੀਤੀ ਹੈ ਕਿ ਹੁਣ ਤੱਕ ਅਸੀਂ ਜਿਹੜਾ ਕੰਮ ਕੀਤਾ ਹੈ ਉਹਦੇ ਵਿੱਚ ਲਗਭਗ ਬੱਤੀ ਲੱਖ ਲੋਕਾਂ ਨੂੰ ਅਸੀਂ ਇਸ ਬੈਨੀਫਿਸ਼ਰੀ ਦੀ ਲਿਸਟ ਦੇ ਵਿੱਚੋਂ ਰਿਮੂਵ ਕੀਤਾ ਹੈ। ਇਹ ਉਹ ਲੋਕ ਸੀਗੇ ਬਰਾੜ ਸਾਹਿਬ ਜਿਨ੍ਹਾਂ ਦੀ ਉਮਰ ਇੱਕ ਸੌ ਵੀਹ ਸਾਲ ਜਾਂ ਉਸ ਤੋਂ ਵੀ ਵੱਧ ਸੀਗੀ। ਮਤਲਬ ਇੰਨੇ ਵੱਡੀ ਉਮਰ ਦੇ ਲੋਕਾਂ ਦਾ ਰਿਕਾਰਡ ਕਿਸੇ ਨੇ ਰਿਮੂਵ ਕਰਨ ਦੇ ਬਾਰੇ ਸੋਚਿਆ ਹੀ ਨਹੀਂ ਤੇ ਲਗਾਤਾਰ ਟੈਕਸ ਪੇਅਰ ਦਾ ਪੈਸਾ ਵੇਸਟ ਕੀਤਾ ਜਾ ਰਿਹਾ ਸੀਗਾ। ਹੁਣ ਬਰਾੜ ਸਾਹਿਬ ਇਹਨਾਂ ਦੇ ਵੱਲੋਂ ਦਾਅਵਾ ਕੀਤਾ ਗਿਆ ਕਿ ਏਜੰਸੀ ਨੇ ਉਹਨਾਂ ਨੂੰ ਮਾਰਕ ਕਰ ਦਿੱਤਾ ਐਸ ਅ ਡਿਸੀਜ਼ਡ, ਕਿ ਉਹਨਾਂ ਦੀ ਡੈਥ ਹੋ ਚੁੱਕੀ ਹੈ। ਇਹਦੀ ਇਨਫੋਰਮੇਸ਼ਨ ਇਹਨਾਂ ਨੇ ਟਵਿੱਟਰ ਦੇ ਉੱਤੇ ਬਕਾਇਦਾ ਪੋਸਟ ਪਾ ਕੇ ਸਾਂਝੀ ਕੀਤੀ ਹੈ। ਉਹ ਕਹਿੰਦੇ ਕਿ ਕਦੇ-ਕਦੇ ਤਾਂ ਇਹ ਲੱਗਦਾ ਕਿ ਜਿਹੜੀਆਂ ਹਾਲੀਵੁੱਡ ਦੀਆਂ ਕੁਝ ਮੂਵੀਜ਼ ਹੁੰਦੀਆਂ ਬਜ਼ੁਰਗਾਂ ਦੇ ਉੱਤੇ ਜਾਂ ਭੂਤਾਂ ਦੇ ਉੱਤੇ, ਵੈਂਪਾਇਰਸ ਦੇ ਉੱਤੇ, ਇਹ ਮੈਨੂੰ ਲੱਗਦਾ ਕਿ ਸੱਚ ਹੈ, ਕਿਉਂਕਿ ਸਾਡੀਆਂ ਏਜੰਸੀਜ਼ ਇਹ ਸਾਰਾ ਕੁਝ ਕਰਕੇ ਦਿਖਾ ਰਹੀਆਂ। ਇਹਨਾਂ ਨੇ ਕਿਹਾ ਕਿ ਲੱਗਦਾ ਆ ਕਿ ਵੈਂਪਾਇਰ ਹੀ ਸੀਗੇ ਜਿਹੜੇ ਇਹ ਸੋਸ਼ਲ ਸਿਕਿਉਰਿਟੀ ਕਲੈਕਟ ਕਰ ਲੈਂਦੇ ਸੀਗੇ। Tens of millions of people ਜਿਹੜੇ ਸੀਗੇ ਉਹਨਾਂ ਨੂੰ ਸੋਸ਼ਲ ਸਿਕਿਉਰਿਟੀ ਦੇ ਵਿੱਚ ਜਿਉਂਦਾ ਰੱਖਿਆ ਗਿਆ ਸੀ, ਪਰ ਅਸਲ ਦੇ ਵਿੱਚ ਉਹ ਮਰੇ ਹੋਏ ਸੀ, ਮ੍ਰਿਤਕ ਸੀ, ਜੋ ਕਿ ਸਾਡੇ ਲਈ, ਸਾਡੇ ਫਾਈਨੈਂਸ਼ੀਅਲ ਸਿਸਟਮ ਦੇ ਲਈ ਇੱਕ ਹਿਊਜ ਪ੍ਰੋਬਲਮ ਸੀਗੀ। ਹੁਣ ਉਹਨਾਂ ਨੇ ਕਿਹਾ ਕਿ ਡੈਫੀਨੇਟਲੀ ਇਹਨਾਂ ਨੂੰ ਰਿਮੂਵ ਅਸੀਂ ਕੀਤਾ, ਪਰ ਵੱਡੀ ਗਿਣਤੀ ਦੇ ਵਿੱਚ ਚੈਲੰਜਸ ਸਾਡੇ ਲਈ ਅਜੇ ਵੀ ਬਾਕੀ ਹੈ। ਅਜੇ ਵੀ ਇੱਕ ਸੌ ਸਾਲ ਤੋਂ ਲੈ ਕੇ ਇੱਕ ਸੌ ਉੱਨੀ ਸਾਲ ਦੇ ਤੱਕ ਜਿਹੜੇ ਲੋਕ ਲਿਸਟਡ ਆ, ਇੰਨੇ ਲੋਕ ਅਸਲ ਦੇ ਵਿੱਚ ਐਗਜ਼ਿਸਟ ਨਹੀਂ ਕਰਦੇ। ਉਹਨਾਂ ਨੇ ਕਿਹਾ ਕਿ ਤਕਰੀਬਨ ਸੰਤਾਲੀ ਲੱਖ ਉਹ ਆ ਜਿਹੜੇ ਸੋਸ਼ਲ ਸਿਕਿਉਰਿਟੀ ਮੈਂਬਰ ਹੈਗੇ ਆ ਜਿਨ੍ਹਾਂ ਦੀ ਉਮਰ ਸੌ ਤੋਂ ਲੈ ਕੇ ਇੱਕ ਸੌ ਨੌ ਸਾਲ ਹੈ ਤੇ ਇਹਦੇ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਮ੍ਰਿਤਕ ਹੋਣਗੇ। ਹੁਣ ਅਗਲਾ ਕੰਮ ਅਸੀਂ ਉਹਨਾਂ ਦੇ ਉੱਤੇ ਕਰਨਾ ਹੈ। ਛੱਤੀ ਲੱਖ ਉਹ ਲੋਕ ਹੈ ਜਿਨ੍ਹਾਂ ਦੀ ਉਮਰ ਇੱਕ ਸੌ ਦਸ ਸਾਲ ਤੋਂ ਲੈ ਕੇ ਇੱਕ ਸੌ ਉੱਨੀ ਸਾਲ ਹੈ ਤੇ ਇਹ ਕੰਮ ਜਾਰੀ ਰਹੇਗਾ। ਜੀ ਬਰਾੜ ਸਾਹਿਬ,
ਪੈਸੇ ਪੂਸੇ ਫਿਰ ਜਿਹੜੇ ਜਾਂਦੇ ਸੀਗੇ ਖਾਤਿਆਂ ਦੇ ਵਿੱਚ, ਬੈਂਕ 'ਚ ਹੀ ਰਹਿ ਜਾਂਦੇ ਹੋਣੇ ਆ। ਇੰਡੀਆ ਦੇ ਵਿੱਚ ਦੇਖਿਆ ਵੀ ਜੇਕਰ ਕੋਈ ਬੰਦਾ ਖੁਦ ਨਹੀਂ ਹੈਗਾ, ਕੇ ਵਾਈ ਸੀ ਨਹੀਂ ਕਰਾਈ, ਤਾਂ ਉਹ ਬੰਦਾ ਪੈਸੇ ਨਹੀਂ ਕਢਾ ਸਕਦਾ। ਫਿਰ ਕੀ ਇਹ ਜਿਹੜੇ ਪੈਸੇ ਪੂਸੇ ਕੌਣ ਲੈ ਜਾਂਦਾ ਸੀਗਾ? ਸਵਰਗ ਤੋਂ ਬੰਦਾ ਖੁਦ ਆ ਕੇ ਲੈ ਜਾਂਦਾ ਸੀ ਜਾਂ ਉਹਨਾਂ ਦੇ ਕੋਈ ਜਿਹੜੇ ਬੰਦੇ ਰਿਸ਼ਤੇਦਾਰ ਹੁੰਦੇ ਸੀ, ਕੋਈ ਪਿਓ ਹੁੰਦਾ ਸੀਗਾ ਉਹਨਾਂ ਦੇ ਘਰ ਦੇ, ਤੇ ਉਹ ਪਹੁੰਚਾ ਦਿੰਦੇ ਸੀਗੇ ਕਢਾ ਕਢੂ ਕੇ? ਤੇ ਕਢਾਉਂਦੇ ਕਿਵੇਂ ਸੀਗੇ ਫਿਰ ਉਹ?
ਇਹ ਬਰਾੜ ਸਾਹਿਬ ਮੈਨੂੰ ਲੱਗਦਾ ਕਿ ਕੋਈ ਜਿਹੜੇ ਕਾਰਡ ਕੂਡ ਹੋਣਗੇ, ਵੈਸੇ ਤਾਂ ਇਹ ਹੁੰਦਾ ਕਿ ਕੁਛ ਕੁ ਸਾਲਾਂ ਬਾਅਦ ਜਿਹੜੇ ਕਾਰਡ ਆ ਉਹ ਵੀ ਰੀਨਿਊ ਕਰਵਾਉਣੇ ਪੈਂਦੇ ਆ। ਕਾਰਡ ਜੇ ਤੁਹਾਡੇ ਕੋਲੇ ਕੋਈ ਏ ਟੀ ਐਮ ਕਾਰਡ ਹੈਗਾ, ਡੈਬਿਟ ਕਾਰਡ, ਕ੍ਰੈਡਿਟ ਕਾਰਡ ਹੈਗੇ ਆ, ਤਾਂ ਉਹਦੇ ਵਿੱਚ ਤੁਹਾਨੂੰ ਆਪ ਨਹੀਂ ਵਿਜ਼ਿਟ ਕਰਨਾ ਪੈਂਦਾ ਕਿਸੇ ਵੀ ਬੈਂਕ ਨੂੰ ਜਾਂ ਕਿਸੇ ਹੋਰ ਆਰਗੇਨਾਈਜੇਸ਼ਨ ਨੂੰ ਜਿਹਦੇ ਕੋਲੇ ਤੁਹਾਡਾ ਡੈਬਿਟ ਕਾਰਡ, ਕ੍ਰੈਡਿਟ ਕਾਰਡ ਹੈਗਾ, ਜਿਹਦੇ ਕੋਲੇ ਤੁਹਾਡਾ ਪਿੰਨ ਹੈਗਾ, ਉਹ ਯੂਜ਼ ਕਰ ਸਕਦਾ। ਸੋ ਹੋ ਸਕਦਾ ਇਸ ਤਰੀਕੇ ਨਾਲ ਕੁਝ ਲੋਕਾਂ ਵੱਲੋਂ ਬੈਨੀਫਿਟ ਲਏ ਵੀ ਜਾਂਦੇ ਹੋਣ ਤੇ ਇਹ ਵੀ ਹੋ ਸਕਦਾ ਕਿ ਕਈ ਲੋਕ ਇਹੋ ਜਿਹੇ ਹੋਣਗੇ ਜਿੱਥੇ ਸਿਰਫ ਇਹ ਗਲਤੀ ਨਾਲ ਪੈਸੇ ਉਹਨਾਂ ਦੇ ਖਾਤਿਆਂ ਦੇ ਵਿੱਚ ਇਹ ਮਨੀ ਜਾਂਦੀ ਹੋਊਗੀ, ਪਰ ਉੱਥੇ ਉਵੇਂ ਹੀ ਪਏ ਹੋਣਗੇ, ਕੋਈ ਡਿਸਬਰਸ ਕਰਾਉਣ ਵਾਲਾ ਸ਼ਾਇਦ ਨਹੀਂ ਹੋਊਗਾ, ਕੋਈ ਉੱਥੋਂ ਮਨੀ ਵਿਡਰਾਅ ਕਰਾਉਣ ਵਾਲਾ ਨਹੀਂ ਹੋਊਗਾ।
ਸੁਖ ਸਿੰਘ ਜੀ, ਜਿਹੜੇ ਫਿਰ ਪੈਸੇ ਆ ਇਹ ਤੇ ਇਹ ਵਾਪਸ ਫਿਰ ਸਰਕਾਰ ਨੂੰ ਕਰ ਦੂਗੀ ਜਾਂ ਫਿਰ ਮਤਲਬ ਸਰਕਾਰ ਵਾਪਸ ਖਿੱਚ ਲੂ, ਕੀ ਹੋਊਗਾ?
ਇਹ ਬਰਾੜ ਸਾਹਿਬ ਬੜਾ ਇੰਟਰਸਟਿੰਗ ਕੁਐਸਚਨ ਹੈ। ਮੈਂ ਵੈਸੇ ਮੈਨੂੰ ਨਹੀਂ ਲੱਗਦਾ, ਕਿਉਂਕਿ ਇਹਦੇ ਲਈ ਫਿਰ ਬਹੁਤ ਲੰਮਾ ਚੌੜਾ ਝੰਜਟ ਪੈਣਾ, ਹਰ ਇੱਕ ਬੰਦੇ ਨੂੰ ਕੰਟੈਕਟ ਕਰਨਾ ਪੈਣਾ, ਹਰ ਇੱਕ ਬੰਦੇ ਦਾ ਕੰਸੈਂਟ ਲੈਣਾ ਪੈਣਾ, ਕਿਉਂਕਿ ਜਿਹੜਾ ਅਮਾਊਂਟ ਤੁਹਾਡੇ ਇੱਕ ਵਾਰੀ ਅਕਾਊਂਟ ਦੇ ਵਿੱਚ ਆ ਗਿਆ ਉਹਨੂੰ ਵਾਪਸ ਤੁਹਾਡੀ ਸਹਿਮਤੀ ਤੋਂ ਬਿਨਾਂ ਨਹੀਂ ਲਿਆ ਜਾ ਸਕਦਾ। ਸੋ ਇਹ ਜ਼ਿਆਦਾ ਲੰਮਾ ਖਿਲਾਰਾ ਪੈ ਜਾਣਾ। ਇਹ ਇਹਦੇ ਵਿੱਚ ਹੀ ਬੜੀ ਵੱਡੀ ਪ੍ਰਾਪਤੀ ਹੈ ਕਿ ਅਗਲੇ ਮਹੀਨਿਆਂ ਤੋਂ ਇਹ ਜਿਹੜਾ ਅਮਾਊਂਟ ਹੈ ਸਰਕਾਰੀ ਖਾਤਿਆਂ ਚੋਂ ਆ ਉਹਨਾਂ ਲੋਕਾਂ ਦੇ ਗੋਸਟ ਅਕਾਊਂਟਸ ਦੇ ਵਿੱਚ ਨਹੀਂ ਜਾਊਗਾ। ਇਹੀ ਆਪਣੇ ਆਪ ਦੇ ਵਿੱਚ ਵੱਡੀ ਇੱਕ ਅਚੀਵਮੈਂਟ ਹੈਗੀ ਹੈ।